ਕੀ ਤੁਸੀਂ ਵੀ ਲੰਮੇ ਸਮੇਂ ਲਈ ਚੌਂਕੜੀ ਨਹੀਂ ਮਾਰ ਸਕਦੇ? ਤੁਸੀਂ ਕਿਤੇ ਜਾਣਾ ਹੋਵੇ ਜਿੱਥੇ ਚੌਂਕੜੀ ਮਾਰ ਕੇ ਬੈਠਣਾ ਹੋਵੇ, ਤੁਸੀਂ ਉਸ ਜਗ੍ਹਾ ਤੇ ਜਾਣ ਤੋਂ ਕਤਰਾਉਂਦੇ ਹੋ, ਜਾਂ ਫਿਰ ਤੁਸੀਂ ਚੌਂਕੜੀ ਮਾਰਨ ਵੇਲੇ ਤੁਸੀਂ ਕਿਤੇ ਐਦਾਂ ਬਹਿ ਜਾਂਦੇ ਹੋ, ਕਿਤੇ ਐਦਾਂ ਬਹਿ ਜਾਂਦੇ ਹੋ, ਕਦੇ ਲੱਤਾਂ ਸਿੱਧੀਆਂ ਕਰ ਦਿੰਦੇ ਹੋ, ਜਾਂ ਫਿਰ 5-10 ਮਿੰਟ ਬਾਅਦ ਉੱਠ ਕੇ ਤੁਸੀਂ ਲੱਤਾਂ ਤੁਹਾਨੂੰ ਖੜੀਆਂ ਕਰਨੀਆਂ ਪੈਂਦੀਆਂ ਨੇ, ਮਤਲਬ ਤੁਹਾਨੂੰ ਖੜੇ ਹੋਣਾ ਪੈਂਦਾ। ਅਗਰ ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਹੋ ਰਹੀਆਂ ਨੇ ਤਾਂ ਅੱਜ ਤੋਂ ਇਹ ਕਸਰਤਾਂ ਸਟਾਰਟ ਕਰੋ ਔਰ ਇਹ ਵੀਡੀਓ ਤੁਹਾਡੇ ਲਈ ਹੈ। ਕਸਰਤਾਂ ਕਿਹੜੀਆਂ ਕਰਾਂਗੇ ਉਹ ਵੀ ਦੱਸਾਂਗੇ। ਪਹਿਲਾਂ ਕਾਰਨ ਜਾਣਨਾ ਬਹੁਤ ਜ਼ਰੂਰੀ ਹੈ। ਕਾਰਨ ਕੀ ਹੈ? ਆਪਣੇ ਮਸਲ ਟਾਈਟ ਹੋ ਜਾਂਦੇ ਆ ਜਦੋਂ ਆਪਾਂ ਨੀਚੇ ਬੈਠਣੋਂ ਹਟ ਜਾਂਦੇ ਆ। ਆਹ ਵਾਲੇ ਮਸਲ ਟਾਈਟ ਹੋ ਜਾਂਦੇ ਆ, ਆਹ ਵਾਲੇ ਮਸਲ ਟਾਈਟ ਹੋ ਜਾਂਦੇ ਆ। ਕੋਈ ਸਮਾਂ ਸੀ ਆਪਾਂ ਨੀਚੇ ਬੈਠ ਕੇ ਖਾਣਾ ਖਾਇਆ ਕਰਦੇ ਸੀ, ਹੁਣ ਲਾਈਫ ਸਟਾਈਲ ਚੇਂਜ ਹੋ ਚੁੱਕਿਆ ਹੈ। ਆਪਾਂ ਕੁਰਸੀਆਂ ਤੇ ਬਹਿਣ ਲੱਗ ਗਏ, ਆਪਾਂ ਸੋਫਿਆਂ ਤੇ ਬਹਿਣ ਲੱਗ ਗਏ, ਜਿਸ ਨਾਲ ਆਪਣੇ ਆ ਮਸਲਸ ਨੇ ਜਿਹੜੇ ਟਾਈਟ ਹੋਣੇ ਸ਼ੁਰੂ ਹੋ ਗਏ ਨੇ। ਸੋ ਜਦੋਂ ਵੀ ਘਰ ਦੇ ਵਿੱਚ ਖਾਣਾ ਖਾਓ, ਕੋਸ਼ਿਸ਼ ਕਰੋ ਵੀ ਨੀਚੇ ਬੈਠ ਕੇ ਆਪਾਂ ਸ਼ੁਰੂ ਕਰੀਏ ਤਾਂ ਕਿ ਆਪਣੀਆਂ ਜਿਹੜੀਆਂ ਲੱਤਾਂ ਨੇ ਉਹਨਾਂ ਦੇ ਵਿੱਚ ਖੂਨ ਦਾ ਸੰਚਾਰ ਚੰਗੀ ਤਰ੍ਹਾਂ ਚੱਲਦਾ ਰਹੇ। ਸਤਿ ਸ਼੍ਰੀ ਅਕਾਲ ਜੀ, this is Dr. Gursher Singh Sran. ਸਭ ਤੋਂ ਪਹਿਲੀ ਕਸਰਤ ਕੀ ਹੈ? ਤੁਹਾਨੂੰ ਇੱਕ ਟੈਨਿਸ ਦੀ ਬਾਲ ਚਾਹੀਦੀ ਹੈ। ਇਹ ਬਾਲ ਤੁਸੀਂ ਚੂਲੇ ਦੇ ਇੱਥੇ ਰੱਖ ਲੈਣੀ ਹੈ ਔਰ ਇਸ ਜਗ੍ਹਾ ਤੇ ਤੁਸੀਂ ਅੱਗੇ ਪਿੱਛੇ ਅੱਗੇ ਪਿੱਛੇ ਇਦਾਂ ਹੋਵੋਗੇ। ਜਗ੍ਹਾ ਤੇ ਤੁਸੀਂ ਬਾਲ ਨੂੰ ਅੱਗੇ ਪਿੱਛੇ ਅੱਗੇ ਪਿੱਛੇ ਕਰਨਾ, ਪੂਰੇ 10 ਗਿਣਨੇ ਆ, then ਆਪਾਂ ਰਿਲੈਕਸ। ਜਦੋਂ ਇਹ ਕਰਨਾ ਇਸ ਤੇ ਪੂਰਾ ਭਾਰ ਦੇ ਦਿਓ, ਕੋਈ ਕੁਛ ਨਹੀਂ ਹੋਏਗਾ ਤੁਹਾਨੂੰ। ਦੁਬਾਰਾ ਦੇਖ ਲਓ ਧਿਆਨ ਨਾਲ, ਇਸ ਬਾਲ ਨੂੰ ਇੱਥੇ ਰੱਖ ਦੇਣਾ ਔਰ ਇਸ ਜਗ੍ਹਾ ਤੇ ਆਪਾਂ ਅੱਗੇ ਅੱਗੇ ਪਿੱਛੇ ਕਰਨ ਦੀ ਕੋਸ਼ਿਸ਼ ਕਰਾਂਗੇ। 10 ਗਿਣਾਂਗੇ ਜਾਂ 15 ਵੀ ਗਿਣ ਸਕਦੇ ਹਾਂ, then relax. ਇਸ ਦੇ ਕਰਨ ਨਾਲ ਆਹ ਵਾਲੇ ਮਸਲ ਆਪਣੇ ਰਿਲੈਕਸ ਹੋਣੇ ਸ਼ੁਰੂ ਹੋ ਜਾਣਗੇ। ਇਹ ਹੋਗੀ ਪਹਿਲੀ ਕਸਰਤ। ਦੂਜੀ ਕਸਰਤ ਕੀ ਹੋਏਗੀ? ਆਪਾਂ ਇੱਕ ਲੱਤ ਸਿੱਧੀ ਕਰ ਦੇਣੀ ਹੈ, ਦੂਸਰੀ ਲੱਤ ਆਪਾਂ ਮੋੜ ਲੈਣੀ ਹੈ ਔਰ ਇਸ ਨੂੰ ਆਪਾਂ ਥੱਲੇ ਨੂੰ ਦੱਬਣਾ, ਫਿਰ ਵਾਪਸ, ਥੱਲੇ ਨੂੰ ਦੱਬਣਾ, ਫਿਰ ਵਾਪਸ, ਥੱਲੇ ਨੂੰ ਦੱਬਣਾ, ਫਿਰ ਵਾਪਸ। 40 ਵਾਰੀ ਕਰਾਂਗੇ ਆਪਾਂ, ਇਹ ਦੋਨੋਂ ਸਾਈਡ ਕਰਾਂਗੇ। ਤੀਜੀ ਕਸਰਤ ਕੀ ਹੈ? ਆਪਾਂ ਇਸ ਨੂੰ ਜ਼ੋਰ ਦੀ ਦੱਬ ਕੇ ਰੱਖਾਂਗੇ ਥੱਲੇ ਨੂੰ ਔਰ ਇੱਥੇ ਆਪਾਂ ਪੂਰੇ 10 ਗਿਣਾਂਗੇ, ਫਿਰ ਰਿਲੈਕਸ, ਆ ਜਗ੍ਹਾ ਸਟ੍ਰੈਚ ਹੋ ਜਾਏਗੀ। ਉਦੋਂ ਅਗਲੀ ਕਸਰਤ ਕੀ ਹੈ? ਬਟਰਫਲਾਈ। ਆਪਾਂ ਬਟਰਫਲਾਈ ਕਰਾਂਗੇ ਇਦਾਂ ਕਰਕੇ ਔਰ ਇਸ ਦੇ ਆਪਾਂ ਪੂਰੇ 20 ਗਿਣਾਂਗੇ ਔਰ ਇਸ ਦੇ 5 ਸੈੱਟ ਲਾਵਾਂਗੇ। ਉਸ ਤੋਂ ਅਗਲੀ ਕਸਰਤ ਕੀ ਹੈ? ਬਟਰਫਲਾਈ ਕਰਨੀ ਹੈ। ਇਸ ਦੇ ਵਿੱਚ ਆਪਾਂ ਦੋਨੋਂ ਹੱਥਾਂ ਨਾਲ ਇਸ ਨੂੰ ਨੀਚੇ ਨੂੰ ਸਟ੍ਰੈਚ ਕਰਨਾ ਜ਼ੋਰ ਦੀ, ਜਿੰਨਾ ਆਪਾਂ ਵੱਧ ਤੋਂ ਵੱਧ ਕਰ ਸਕਦੇ ਹਾਂ। ਇੱਥੇ ਆਪਾਂ 10 ਗਿਣੇ, ਫਿਰ ਵਾਪਸ, ਫਿਰ ਆਪਾਂ ਸਟ੍ਰੈਚ ਕਰਾਂਗੇ, ਫਿਰ ਵਾਪਸ, ਔਰ ਇਸ ਨੂੰ ਵੀ ਤੁਸੀਂ 5 ਤੋਂ 6 ਸੈੱਟ ਲਾਉਣੇ ਆ। ਔਰ ਲਾਸਟ ਦੇ ਵਿੱਚ ਤੁਸੀਂ 10 ਤੋਂ 15 ਮਿੰਟ ਸਵੇਰੇ, 10 ਤੋਂ 15 ਮਿੰਟ ਸ਼ਾਮੀ ਸੈਰ ਜ਼ਰੂਰ ਕਰਨੀ ਹੈ। ਅਗਰ ਤੁਸੀਂ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ ਔਰ ਤੁਸੀਂ 10 ਤੋਂ 12 ਪਾਣੀ ਦੇ ਗਲਾਸ ਰੋਜ਼ਾਨਾ ਪੀਵੋਗੇ, ਡੀਹਾਈਡਰੇਸ਼ਨ ਤੋਂ ਬਚਦੇ ਰਹੋਗੇ, ਤਾਂ ਤੁਸੀਂ ਚੌਂਕੜੀ ਵੀ ਮਾਰਨ ਲੱਗ ਜਾਓਗੇ ਔਰ ਤੁਹਾਡੀ ਸਿਹਤ ਵੀ ਬਹੁਤ ਜ਼ਿਆਦਾ ਤੰਦਰੁਸਤ ਰਹੇਗੀ। ਸਤਿ ਸ਼੍ਰੀ ਅਕਾਲ ਜੀ।